ਪੁਲਿਸ ਲੱਗੀ ਹੈ ਤਾਂ ਵਾਕਈ ਇਹਦੀ ਉਹੀ ਵੀਡੀਓ ਆ, ਕਿਉਂਕਿ ਜੇ ਇਹਦੀ ਵੀਡੀਓ ਨਾ ਹੁੰਦੀ ਤਾਂ ਉਹਨੂੰ ਭੱਜਣ ਦੀ ਲੋੜ ਨਹੀਂ ਸੀ, ਉੱਥੇ ਪੁਲਿਸ ਦਾ ਕੋਈ ਕੰਮ ਕੇ ਗੱਲਬਾਤ ਕਰਾਂਗੇ।
ਜੀ। ਭੱਜਣ ਦੀ ਲੋੜ ਨਹੀਂ ਸੀ ਜੀ।
ਤੇ ਉੱਥੇ ਜਦੋਂ ਅਸੀਂ ਗਏ ਤੇ ਡੇਰੇ ਦੇ ਵਿੱਚ ਸੁੰਨ ਸਰਾਂ ਪਈ ਸੀ ਤੇ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਖੜ੍ਹੇ ਸੀ। ਅਸੀਂ ਉੱਥੇ ਜਾ ਕੇ ਰੁਕੇ, ਜਾ ਕੇ ਅਸੀਂ ਮੁਲਾਜ਼ਮਾਂ ਨਾਲ।
ਬੀਤੇ ਕੁਝ ਦਿਨਾਂ ਤੋਂ ਇੱਕ ਅ/ਸ਼/ਲੀਲ ਵੀਡੀਓ ਕਾਫੀ ਸੋਸ਼ਲ ਮੀਡੀਆ 'ਤੇ ਚਰਚਾ ਬਣੀ ਹੋਈ ਹੈਗੀ ਆ। ਜੋ ਸਾਧ ਹੈਗਾ ਉਸ ਦੇ ਵਿੱਚ ਵੀਡੀਓ ਦੇ ਵਿੱਚ ਅ/ਸ਼/ਲੀਲ ਵੀਡੀਓ ਕਹਿ ਸਕਦੇ ਸੋਸ਼ਲ ਮੀਡੀਆ 'ਤੇ ਉਹ ਬਹੁਤ ਵਾਇਰਲ ਹੋ ਰਹੀ ਆ ਅਤੇ ਸਿੱਖ ਜਥੇਬੰਦੀਆਂ ਵੱਲੋਂ ਉਸ ਦਾ ਪੂਰਨ ਵਿਰੋਧ ਕੀਤਾ ਜਾ ਰਿਹਾ। ਦੇ ਮੁੱਲਾਂਪੁਰ ਦੇ ਵਿੱਚ ਪਿੰਡ ਪੈਂਦਾ ਹੈਗਾ ਤਲਵੰਡੀ ਖੁਰਦ, ਉੱਥੋਂ ਦੇ ਕਿਸੇ ਸਾਧ ਦੀ ਇਹ ਵੀਡੀਓ ਦੱਸੀ ਜਾ ਰਹੀ ਆ। ਉੱਥੇ ਕੋਈ ਆਸ਼ਰਮ ਬਣਿਆ ਹੈਗਾ, ਉਹਦੀ ਜੋ ਵੀਡੀਓ ਦੱਸੀ ਜਾ ਰਹੀ ਆ। ਉਸ ਸੰਬੰਧੀ ਸਾਡੇ ਨਾਲ ਸੁਖਦੇਵ ਸਿੰਘ ਜੀ ਅੱਗੇ ਗੱਲਬਾਤ ਕਰਦੇ ਹਾਂ ਆਪਾਂ। ਉਹਨਾਂ ਨੇ ਅੱਜ SSP ਨੂੰ ਲਿਖਤੀ ਸ਼ਿਕਾਇਤ ਕੀਤੀ ਹੈਗੀ ਆ। ਬਾਣੇ ਦੇ ਵਿੱਚ, ਆਪਣੇ ਬਾਣੇ ਦੇ ਵਿੱਚ ਉਹ ਗਲਤ ਕੰਮ ਕਰਦਾ ਹੋਇਆ ਦਿਖਾਈ ਦਿੱਤਾ ਹੈਗਾ ਵੀਡੀਓ ਦੇ ਵਿੱਚ। ਉਸ ਸੰਬੰਧ ਵਿੱਚ ਇੱਕ ਲਿਖਤੀ ਸ਼ਿਕਾਇਤ ਦਰਜ ਕਰਵਾਈ ਹੈਗੀ ਆ ਤਾਂ ਜੋ ਉਸ 'ਤੇ ਉਹਦੀ ਜਾਂਚ ਹੋ ਸਕੇ ਅਤੇ ਕਾਰਵਾਈ ਹੋ ਸਕੇ। ਬਈ ਜਾਣਦੇ ਹਾਂ ਜੀ। ਧੰਨਵਾਦ। ਹਾਂਜੀ ਬਾਬਾ ਜੀ। ਜੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ।
ਹਾਂਜੀ, ਦੱਸੋ।
ਬਾਬਾ ਜੀ, ਜਿਹੜੀ ਅ/ਸ਼/ਲੀਲ ਵੀਡੀਓ ਹੈਗੀ ਆ ਉਹ ਕਦੋਂ ਤੁਹਾਡੇ ਕੋਲ ਆਈ ਜੀ ਇਹ?
ਸਾਡੇ ਕੋਲ ਇਹ ਪਰਸੋਂ ਸ਼ਾਮ ਨੂੰ ਅ/ਸ਼/ਲੀਲ ਵੀਡੀਓ ਆਈ ਸੀਗੀ, ਜਿਹੜੀ ਕਿ ਅਸੀਂ ਜਦੋਂ ਦੇਖੀ ਤੇ ਉਹ ਜਿਸ ਸਿੰਘ ਨੇ ਮੈਨੂੰ ਵੀਡੀਓ ਭੇਜੀ ਸੀ ਤੇ ਮੈਂ ਉਹਦੇ ਨਾਲ ਗੱਲ ਕੀਤੀ।
ਜੀ। ਜੀ।
ਮੈਂ ਕਿਹਾ ਵੀ ਇਹ ਵੀਡੀਓ ਹੈ ਕਿੱਥੋਂ ਦੀ ਆ, ਕੌਣ ਆ, ਕਿਉਂਕਿ ਮੈਂ ਇਹਨੂੰ ਸਾਧ ਨੂੰ ਜਾਣਦਾ ਨਹੀਂ ਸੀ, ਮੈਂ ਕਦੇ ਇਹਨੂੰ ਦੇਖਿਆ ਨਹੀਂ ਸੀ।
ਜੀ। ਜੀ। ਆਪਾਂ ਬਾਬਾ ਜੀ ਕਲੀਅਰ ਕਰ ਲਈਏ ਵੀ ਆਪਣਾ ਆਪਣਾ ਨਾਮ ਮੈਂਸ਼ਨ ਕਰ ਦਿਓ, ਆਪਾਂ ਕਿਹੜੇ ਦਲ ਤੋਂ ਹੈਗੇ।
ਹਾਂਜੀ, ਮੈਂ ਦਾਸ ਜਥੇਦਾਰ ਸੁਖਦੇਵ ਸਿੰਘ ਲੋਪੋ ਤੇ ਮੌਜੂਦਾ ਮੁਖੀ ਮਿਸ਼ਲ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਤਰਨਾ ਦਲ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਜਿਹੜੇ ਕਿ ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ ਨੇ।
ਜੀ। ਜੀ। ਜੀ।
ਸੋ ਉਹਨਾਂ ਦੀਆਂ ਲਗਾਈਆਂ ਹੋਈਆਂ ਡਿਊਟੀਆਂ ਜਿਹੜੀਆਂ ਸੇਵਾਵਾਂ ਨੇ, ਉਹ ਆਪਾਂ ਇੱਥੇ ਜਗਰਾਉਂ ਇਲਾਕੇ ਦੇ ਵਿੱਚ ਨਿਭਾ ਰਹੇ ਹਾਂ।
ਜੀ। ਜਿਹੜੀ ਆਪਾਂ ਦਰਖਾਸਤ ਦਿੱਤੀ ਹੈਗੀ ਜੀ, ਉਹ ਕਦੋਂ ਦਰਖਾਸਤ ਦਿੱਤੀ ਹੈਗੀ ਆ?
ਜਿਹੜੀ ਦਰਖਾਸਤ ਦਿੱਤੀ, ਦਰਖਾਸਤ ਅਸੀਂ ਅੱਜ ਦੇ ਕੇ ਆਏ ਹਾਂ, ਕਿਉਂਕਿ ਮੇਰੇ ਕੋਲੇ ਪਰਸੋਂ ਸ਼ਾਮ ਨੂੰ ਇਹ ਵੀਡੀਓ ਆਈ ਸੀ।
ਜੀ।
ਜਿਹੜੇ ਸਿੰਘ ਨੇ ਮੈਨੂੰ ਵੀਡੀਓ ਭੇਜੀ ਤਾਂ ਉਹਨੇ ਕਿਹਾ ਵੀ ਬਾਬਾ ਜੀ ਆਹ ਵੀ ਆਪਾਂ ਨੂੰ ਇਸ 'ਤੇ ਐਕਸ਼ਨ ਲੈਣਾ ਚਾਹੀਦਾ, ਜ਼ਰੂਰ ਇਹਦਾ ਧਿਆਨ ਕਰਨਾ ਚਾਹੀਦਾ ਹੈ।
ਜੀ। ਜੀ।
ਅਤੇ ਜਦੋਂ ਮੈਂ ਵੀਡੀਓ ਚੰਗੀ ਤਰ੍ਹਾਂ ਵੇਖੀ ਤਾਂ ਮੈਂ ਇਹਨੂੰ ਸਾਧ ਨੂੰ ਜਾਣਦਾ ਨਹੀਂ ਸੀ, ਮੈਂ ਇਹਨੂੰ ਕਦੇ ਪਹਿਲਾਂ ਦੇਖਿਆ ਨਹੀਂ ਗਾ।
ਜੀ।
ਅਤੇ ਮੈਂ ਪਤਾ ਕਰਿਆ ਵੀ ਇਹ ਵੀਡੀਓ ਕਿਹਦੀ ਹੈ। ਕਹਿੰਦੇ ਜੀ, ਉਹ ਸਿੰਘ ਨੇ ਮੈਨੂੰ ਦੱਸਿਆ, ਕਹਿੰਦਾ ਜੀ ਇਸ ਤਰ੍ਹਾਂ ਲੱਗਦੀ ਹੈ ਵੀ ਜੇ ਮੈਂ ਤਲਵੰਡੀ ਧਾਮ ਵਾਲਾ ਜਿਹੜਾ ਸਾਧ।
ਅੱਛਾ ਜੀ।
ਫਿਰ ਅਸੀਂ ਕੱਲ੍ਹ ਪ੍ਰੋਗਰਾਮ ਬਣਾ ਕੇ ਅਸੀਂ ਬਹੁਤੇ ਸਿੰਘ ਨਹੀਂ, 5-7 ਸਿੰਘ ਅਸੀਂ ਗੱਡੀ 'ਤੇ ਉੱਥੇ ਗਏ ਡੇਰੇ ਦੇ ਵਿੱਚ ਪਤਾ ਕਰਨ ਦੇ ਵਾਸਤੇ ਵੀ ਉੱਥੋਂ ਸੇਵਾਦਾਰਾਂ ਤੋਂ ਪਤਾ ਕਰਾਂਗੇ, ਜੇ ਬਾਬਾ ਮਿਲ ਗਿਆ ਤਾਂ ਉਹਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ।
ਜੀ। ਜੀ।
ਅਤੇ ਉੱਥੇ ਜਦੋਂ ਅਸੀਂ ਗਏ ਤਾਂ ਡੇਰੇ ਦੇ ਵਿੱਚ ਸੁੰਨ ਸਰਾਂ ਪਈ ਸੀ ਅਤੇ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਸੀ ਉਹ ਖੜ੍ਹੇ ਸੀ। ਅਸੀਂ ਉੱਥੇ ਜਾ ਕੇ ਰੁਕੇ, ਜਾ ਕੇ ਅਸੀਂ ਮੁਲਾਜ਼ਮਾਂ ਨਾਲ ਗੱਲ ਕੀਤੀ।
ਜੀ।
ਉਹਨਾਂ ਨੇ ਸਾਨੂੰ ਅੰਦਰ ਡੇਰੇ ਦੇ ਵਿੱਚ ਤਾਂ ਨਹੀਂ ਜਾਣ ਦਿੱਤਾ ਗਾ। ਬਾਹਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਜਦੋਂ ਅਸੀਂ ਗੱਲਬਾਤ ਕੀਤੀ ਉਸ ਤੋਂ ਬਾਅਦ ਉਹਨਾਂ ਦਾ ਨੇ ਗੱਲ ਕੀਤੀ ਮੁਲਾਜ਼ਮਾਂ ਨੇ, ਉਹ ਕਹਿੰਦੇ ਜੀ ਤੁਸੀਂ DSP ਸਾਹਿਬ ਨੂੰ ਮਿਲ ਲਓ ਮੁੱਲਾਂਪੁਰ ਜਾ ਕੇ।
ਅੱਛਾ ਜੀ। ਖੋਸਾ ਸਾਹਿਬ।
ਅਤੇ ਉਹ ਫਿਰ ਅਸੀਂ ਖੋਸਾ ਸਾਹਿਬ ਨੂੰ, ਫਿਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਅਸੀਂ ਉੱਥੇ ਹੀ ਸੱਦ ਲਿਆ ਆਸ਼ਰਮ ਦੇ ਵਿੱਚ ਹੀ, ਕਿਉਂਕਿ ਇੱਕ ਤਾਂ ਸਾਨੂੰ ਇਹ ਸੀ ਵੀ ਜਦੋਂ ਅਸੀਂ ਉੱਥੇ ਗਏ, ਸਾਨੂੰ ਇਹ ਪਤਾ ਲੱਗ ਗਿਆ ਜਾਣ ਸਾਰ ਹੀ ਵੀ ਜਿਹੜੀ ਡੇਰੇ ਦੇ ਵਿੱਚ ਸੁੰਨ ਸਰਾਂ ਪਈ ਆ ਤੇ ਪੁਲਿਸ ਲੱਗੀ ਹੋਈ ਆ, ਵੀ ਇਹਦਾ ਮਤਲਬ ਵੀ ਇਹ ਸਾਧ ਦੀ
ਜੀ। ਜੀ। ਹਾਂਜੀ। ਇਹ ਹਲਕਾ ਦਾਖਾ ਦੇ ਵਿੱਚ ਪਿੰਡ ਕਿਹੜਾ ਪੈਂਦਾ ਜੀ?
ਪਿੰਡ ਹੈ Talwandi Khurd, Talwandi Khurd ਦੇ ਵਿੱਚ ਇਹ ਡੇਰਾ ਹੈ।
ਤਲਵੰਡੀ ਖੁਰਦ। ਅੱਛਾ ਜੀ। ਜੀ।
ਤੇ ਉੱਥੋਂ ਸਾਨੂੰ ਕਲੀਅਰ ਹੋ ਗਿਆ ਵੀ ਇਹ ਜਿਹੜਾ ਸਾਧ ਭੱਜ ਗਿਆ ਏ ਤੇ ਡੇਰੇ ਦੇ ਵਿੱਚ ਪੁਲਿਸ ਲੱਗੀ ਹੈ, ਤਾਂ ਵਾਕਈ ਇਹਦੀ ਉਹੀ ਵੀਡੀਓ ਆ, ਕਿਉਂਕਿ ਜੇ ਇਹਦੀ ਵੀਡੀਓ ਨਾ ਹੁੰਦੀ ਤਾਂ ਉਹਨੂੰ ਭੱਜਣ ਦੀ ਲੋੜ ਨਹੀਂ ਸੀ, ਉੱਥੇ ਪੁਲਿਸ ਦਾ ਕੋਈ ਕੰਮ ਨਹੀਂ ਸੀ, ਹੈ ਨਾ।
ਜੀ। ਭੱਜਣ ਦੀ ਲੋੜ ਨਹੀਂ ਸੀਗੀ। ਅੱਛਾ ਜੀ।
ਚਲੋ ਅਸੀਂ ਫਿਰ ਸਾਨੂੰ ਉੱਥੇ ਸ਼ੱਕ ਪਿਆ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਣਗੇ ਜਾਂ ਕੋਈ ਗੁਟਕਾ ਪੋਥੀਆਂ ਵਗੈਰਾ ਕੁਛ ਹੋਊਗਾ।
ਜੀ।
ਅਸੀਂ ਉਹਨਾਂ ਨੂੰ ਪੁੱਛਿਆ ਤਾਂ ਸਾਨੂੰ ਇੱਕ ਬੰਦੇ ਨੇ ਉੱਥੇ ਦੱਸਿਆ, ਕਹਿੰਦਾ ਜੀ ਇੱਥੇ ਪ੍ਰਕਾਸ਼ ਕਰਦੇ ਆ।
ਅੱਛਾ
ਚਲੋ ਜਦੋਂ ਡਿਪਟੀ ਸਾਹਿਬ ਆਏ ਤੇ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਬਹੁਤ ਵਧੀਆ ਬੰਦੇ ਨੇ, ਉਹਨਾਂ ਨੇ ਚੰਗਾ ਸਾਡਾ ਸਹਿਯੋਗ ਕੀਤਾ।
ਜੀ।
ਅਸੀਂ ਅੰਦਰ ਗਏ, ਅੰਦਰ ਜਾ ਕੇ ਅਸੀਂ ਵੇਖਿਆ ਤਾਂ ਉਹ ਗੁਰੂ ਗ੍ਰੰਥ ਸਾਹਿਬ ਉੱਥੇ ਪ੍ਰਕਾਸ਼ ਨਹੀਂ ਹੈ, ਉਹਨਾਂ ਦਾ ਕੋਈ ਆਪ ਦਾ ਕੋਈ ਗ੍ਰੰਥ ਬਣਾਇਆ ਹੋਇਆ ਜਿਹਦੇ ਵਿੱਚ ਕਬੀਰ ਦੀ ਬਾਣੀ ਆ, ਉਹ ਉਹਨਾਂ ਨੇ ਪ੍ਰਕਾਸ਼ ਕੀਤਾ ਹੋਇਆ।
ਜੀ। ਜੀ।
ਉਹ ਅਸੀਂ ਸਾਰਾ ਕੁਝ ਦੇਖ ਕੇ ਪੁੱਛ ਦੱਸ ਕਰਕੇ ਅਸੀਂ ਉੱਥੋਂ ਆ ਗਏ, ਕਲੀਅਰ ਹੋ ਗਿਆ।
ਅੱਛਾ ਜੀ।
ਫਿਰ ਅਸੀਂ ਜਦੋਂ ਉੱਥੋਂ ਆਏ ਤੇ ਡਿਪਟੀ ਸਾਹਿਬ ਦੇ ਨਾਲ ਬੈਠ ਕੇ ਅਸੀਂ ਦਫ਼ਤਰ ਦੇ ਵਿੱਚ ਡਿਸਕਸ ਕੀਤੀ। ਉਹਨਾਂ ਨੇ ਕਿਹਾ ਜੀ ਵੀ ਵੀਡੀਓ ਤਾਂ ਮੇਰੇ ਕੋਲੇ ਵੀ ਪਹੁੰਚ ਚੁੱਕੀ ਆ ਵੀ, ਪਰ ਲਿਖਤੀ ਰੂਪ ਦੇ ਵਿੱਚ ਕਿਸੇ ਦੀ ਕੋਈ ਦਰਖਾਸਤ ਨਹੀਂ ਆਈਗੀ।
ਜੀ।
ਤੇ ਉਹ ਕਹਿੰਦੇ ਵੀ ਡੇਰੇ ਵੱਲੋਂ ਇੱਕ ਦਰਖਾਸਤ ਆਈ ਹੋਈ ਆ ਵੀ ਸਾਡੇ ਬਾਬੇ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਨਜਾਇਜ਼ ਤੌਰ 'ਤੇ, ਵੀ ਇਹ ਵੀਡੀਓ ਬਾਬੇ ਦੀ ਨਹੀਂ ਆ, ਹੈ ਨਾ।
ਬਾਬਿਆਂ ਦੀ ਹੈ ਨਹੀਂ।
ਤੇ
ਪਰ ਬਾਬਾ ਜੀ, ਗੱਲ ਇਸ ਤਰ੍ਹਾਂ ਹੈਗੀ ਆ, ਦੇਖੋ ਜਿਸ ਬਾਬਾ ਜੀ ਦਾ ਤੁਸੀਂ ਨਾਂ ਲੈ ਰਹੇ ਹੋ, ਜੋ ਸਾਧ ਹੈਗੇ ਆ ਉਸ ਡੇਰੇ ਦੇ ਵਿੱਚ, ਦੇਖੋ ਪੂਰੇ ਚਰਚਿਤ ਹੈਗੇ ਆ ਨਾ ਉਹ, ਤੇ ਲੱਗਦਾ ਹੈਗਾ ਜਿਹੜੀ ਵੀਡੀਓ ਦੇਖ ਕੇ ਵੀ ਆਪਾਂ ਨੂੰ ਸ਼ੋਰਟ ਹੀ ਹੈਗੀ ਵੀ ਇਹਨਾਂ ਦੀ ਹੋ ਸਕਦੀ ਹੈ ਜੀ।
ਬਿਲਕੁਲ ਬਿਲਕੁਲ, ਉਹ ਕਲੀਅਰ ਹੁੰਦਾ ਹੈ ਜਦੋਂ ਆਪਾਂ ਵੀਡੀਓ ਦੇਖਦੇ ਹਾਂ ਨਾ, ਤੁਸੀਂ ਉਹਨੂੰ ਵੀਡੀਓ ਨੂੰ ਟਿਕਾ ਕੇ ਦੇਖੋ, ਜਿਹੜੀ ਉਹ ਔਰਤਾਂ ਨਾਲ ਉਹਦਾ ਵੀ ਚਿਹਰਾ ਸਾਫ਼ ਦਿਸਦਾ ਹੈ, ਬਾਬੇ ਦਾ ਵੀ ਚਿਹਰਾ ਜਿਹੜਾ ਉਹ ਸਾਫ਼ ਦਿਸਦਾ ਉਹਦਾ, ਕਲੀਅਰ ਆ ਉਹ।
ਅੱਛਾ ਜੀ। ਜੀ। ਜੀ।
ਗੱਲ ਇਹ ਨਹੀਂ ਗੀ, ਵੇਖੋ ਹਰ ਇੱਕ ਬੰਦਾ ਨਾ ਜਿਹੜਾ ਕਾਮ ਆ, ਉਹਨੇ ਵੱਡੇ ਵੱਡੇ ਰਿਸ਼ੀ ਮੁਨੀਆਂ ਦੇ ਜਿਹੜੇ ਜੱਤ ਸੱਤ ਆ ਉਹ ਤੋੜ ਦਿੱਤੇ ਆ।
ਜੀ।
ਕਿਸੇ ਵੀ ਬੰਦੇ ਦਾ ਕਿਤੇ ਵੀ ਮਨ ਆ ਜਿਹੜਾ ਉਹ ਬਦਲ ਸਕਦਾ ਹੈ।
ਜੀ।
ਚਲੋ ਬਾਬੇ ਦੀ ਨੂੰ ਲੋੜ ਸੀ, ਜੇ ਬਾਬੇ ਨੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਤਾਂ ਉਹ ਲੋਕਾਂ ਨੂੰ ਗੁੰਮਰਾਹ ਨਾ ਕਰੇ, ਉਹ ਵਿਆਹ ਕਰਵਾ ਲਵੇ, ਉਹਦਾ ਰੱਖ ਲਵੇ, ਕਿਉਂਕਿ ਲੋਕਾਂ ਨੂੰ ਸ਼ੋਅ ਤਾਂ ਹੋਵੇ ਨਾ ਵੀ ਬਾਬਾ ਗ੍ਰਸਤੀ ਆ।
ਜੀ। ਜੀ।
ਹੁਣ ਇੱਕ ਪਾਸੇ ਤਾਂ ਉਹ ਆਪਦੇ ਪੋਸਟਰਾਂ 'ਤੇ ਲਿਖਦਾ ਬਾਲ ਬ੍ਰਹਮਚਾਰੀ ਸ਼ੰਕਰਾਨੰਦ ਜੀ, ਤੇ ਇੱਕ ਪਾਸੇ ਅੰਦਰ ਉਹ ਕੀ ਕਰਦੇ ਨੇ?
ਅੱਛਾ ਜੀ।
ਜਿਹੜੇ ਭੋਲੇ ਭਾਲੇ ਲੋਕ ਜਾਂਦੇ ਨੇ ਉਹ ਇਹ ਦੇਖ ਕੇ ਜਾਂਦੇ ਨੇ ਵੀ ਬਾਬਾ ਬ੍ਰਹਮਚਾਰੀ ਆ, ਤੇ ਜਿਹੜੇ ਲੋਕ ਨੇ ਆਪਦੀਆਂ ਧੀਆਂ ਭੈਣਾਂ ਨੂੰ ਬੇਫਿਕਰ ਹੋ ਕੇ ਉੱਥੇ ਭੇਜ ਦਿੰਦੇ ਆ ਵੀ ਕੋਈ ਗੱਲ ਨਹੀਂ ਜੀ, ਬਾਬਾ ਬ੍ਰਹਮਚਾਰੀ ਆ, ਕੋਈ ਚੱਕਰ ਨਹੀਂ ਹੈਗਾ, ਹੈ ਨਾ।
ਜੀ। ਠੀਕ ਹੈ।
ਤੇ ਪਰ ਉਹਨਾਂ ਦੇ ਧੀਆਂ ਭੈਣਾਂ ਦੇ ਨਾਲ ਉੱਥੇ ਕੀ ਸ਼ੋਸ਼ਣ ਹੁੰਦਾ ਹੈ, ਉਹਨਾਂ ਦੇ ਨਾਲ ਕੀ ਕੁਛ ਹੁੰਦਾ, ਕੀ ਨਹੀਂ ਹੁੰਦਾ, ਉਹ ਲੋਕਾਂ ਨੂੰ ਪਤਾ ਨਹੀਂ ਹੈਗਾ। ਪਤਾ ਨਹੀਂ ਅੱਜ ਇੱਕ ਵੀਡੀਓ ਸਾਹਮਣੇ ਆ ਗਈ, ਪਤਾ ਨਹੀਂ ਇਹੋ ਜਿਹੀਆਂ ਕਿੰਨੀਆਂ ਕੁ ਬੀਬੀਆਂ ਉੱਥੇ ਹੋਣਗੀਆਂ, ਕਿੰਨਿਆਂ ਨਾਲ ਧੱਕਾ ਹੋਇਆ ਹੋਊਗਾ, ਕਿੰਨਾ ਜ਼ਬਰਦਸਤੀ ਹੋਈ ਹੋਊਗੀ, ਪਰ ਉਹ ਆਪਣੀ ਇੱਜ਼ਤ ਦੇ ਪੱਖੋਂ ਡਰੋਂ ਜਾਂ ਇਹਨਾਂ ਦੇ ਡਰ ਕਰਕੇ ਕੋਈ ਜ਼ੁਬਾਨ ਖੋਲ੍ਹਣ ਨੂੰ ਬੋਲਣ ਨੂੰ ਤਿਆਰ ਨਹੀਂ ਹੈਗਾ।
ਜੀ। ਬਾਬਾ ਜੀ, ਕੱਲ੍ਹ ਅੱਜ ਤੁਸੀਂ SSP ਜੀ ਅੰਕੁਰ ਗੁਪਤਾ ਜੀ ਨੂੰ ਮਿਲੇ ਹੈਗੇ ਆ, ਕੀ ਤੁਹਾਨੂੰ ਭਰੋਸਾ ਦਿਵਾਇਆ ਗਿਆ ਜੀ?
ਵੇਖੋ ਜੀ, SSP ਸਾਹਿਬ ਨੇ ਤਾਂ ਸਾਨੂੰ ਕੋਈ ਬਹੁਤਾ ਕੋਈ ਸਹਿਯੋਗ ਨਹੀਂ ਦਿੱਤਾ।
ਅੱਛਾ ਜੀ।
ਉਹਨਾਂ ਤੋਂ ਉਲਟਾ ਸਾਨੂੰ ਇਹ ਗੱਲ ਕਹੀ, ਕਹਿੰਦੇ ਜੀ ਉਹ ਦੂਜੇ ਧਰਮ ਦਾ ਮਸਲਾ, ਤੁਹਾਨੂੰ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਨਾਂ ਦੇ ਮੁਤਾਬਕ ਤਾਂ ਇਹ ਹੈ ਜੀ ਜਿੱਥੇ ਕ੍ਰਾਈਮ ਹੁੰਦਾ ਹੋਈ ਜਾਵੇ, ਵੀ ਤੁਸੀਂ ਅੱਖਾਂ ਮੀਚ ਕੇ ਬੈਠ ਜਾਓ।
ਅੱਛਾ ਜੀ। ਦੂਜੇ ਧਰਮ ਦਾ ਮਾਮਲਾ ਹੈਗਾ।
ਦੂਜੇ ਧਰਮ ਦਾ ਮਾਮਲਾ ਵੀ ਤੁਸੀਂ ਵਿੱਚ ਨਾ ਆਓ, ਉਹਨਾਂ ਨੇ ਤਾਂ ਸਾਨੂੰ ਇਹ ਕਹਿ ਦਿੱਤਾ।
ਅੱਛਾ ਜੀ।
ਫਿਰ ਜਿਹੜੀ ਅਸੀਂ ਲਿਖਤੀ ਦਰਖਾਸਤ ਦਿੱਤੀ ਹੈ, ਫਿਰ ਉਹ ਕਹਿ ਰਹੇ ਜੀ, ਕਹਿੰਦੇ ਤੁਸੀਂ ਵੀ ਕੁੜੀ ਨੂੰ ਲੱਭ ਕੇ ਲਿਆਓ। ਹੁਣ ਜਿਹੜੀ ਜਨਾਨੀ ਬਾਬੇ ਦੇ ਨਾਲ ਆ, ਅਸੀਂ ਥੋੜ੍ਹੀ ਲੱਭਾਂਗੇ ਉਹਨੂੰ।
ਨਹੀਂ ਲੱਭ ਪ੍ਰਸ਼ਾਸਨ ਦੇਖੇ।
ਪ੍ਰਸ਼ਾਸਨ ਕਾਹਦੇ ਵਾਸਤੇ ਆ? ਅਸੀਂ ਪ੍ਰਸ਼ਾਸਨ ਜਿਹੜੇ ਮੁਲਾਜ਼ਮ ਨੇ ਕਾਹਦੀਆਂ ਤਨਖਾਹਾਂ ਲੈਂਦੇ ਨੇ, ਹੈ ਨਾ?
ਜੀ ਜੀ ਜੀ।
ਇਹਨਾਂ ਦਾ ਫਰਜ਼ ਬਣਦਾ ਲੱਭਣ ਦਾ। ਅਸੀਂ ਦਰਖਾਸਤ ਦਿੱਤੀ ਅਸੀਂ, ਪਰ ਦਰਖਾਸਤ 'ਤੇ ਕਾਰਵਾਈ ਕਰਨੀ ਤਾਂ ਪ੍ਰਸ਼ਾਸਨ ਦਾ ਹੱਕ ਬਣਦਾ ਨਾ, ਉਹ ਕਾਰਵਾਈ ਕਰੇ।
ਬਿਲਕੁਲ ਬਿਲਕੁਲ।
ਅਸੀਂ ਉਹ 'ਤੇ ਮੰਗ ਕੀਤੀ ਆ ਦਰਖਾਸਤ ਦੇ ਵਿੱਚ ਵੀ ਇੱਕ ਤਾਂ ਇਹ ਜਿਹੜੀ ਬੀਬੀ ਆ ਬਾਬੇ ਦੇ ਨਾਲ ਆ, ਉਹਨੂੰ ਸਾਹਮਣੇ ਲਿਆਂਦਾ ਜਾਵੇ। ਉਹ ਭਾਵੇਂ ਬਾਬੇ ਦੇ ਹੱਕ 'ਚ ਬਿਆਨ ਦੇ ਦੇਵੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਾ, ਕਿਉਂਕਿ ਉਹ ਸਾਹਮਣੇ ਆ ਜਾਵੇ ਇੱਕ ਵਾਰ, ਕਲੀਅਰ ਤਾਂ ਹੋਵੇ ਨਾ, ਕਲੀਅਰ ਹੋ ਜਾਵੇ।
ਜੀ। ਓਕੇ। ਵੀ ਮਤਲਬ ਕਲੀਅਰ ਤਾਂ ਹੋਵੇ ਨਾ ਵੀ। ਹਾਂਜੀ, ਬਿਲਕੁਲ ਬਿਲਕੁਲ ਜੀ।
ਦੂਸਰਾ ਇਹ ਆ ਵੀ ਉੱਥੇ ਡੇਰੇ ਦੇ ਵਿੱਚ ਮੰਦਬੁੱਧੀ ਬੱਚੇ ਰਹਿੰਦੇ ਆ, ਉੱਥੇ ਬੱਚੀਆਂ ਰਹਿੰਦੀਆਂ ਨੇ। ਸਾਨੂੰ ਇਹ ਵੀ ਕੱਲ੍ਹ ਉੱਥੇ ਪਿੰਡ 'ਚੋਂ
ਅੱਛਾ, ਆਸ਼ਰਮ ਦੇ ਵਿੱਚ ਜਿਹੜਾ ਆਸ਼ਰਮ ਹੈਗਾ ਵਾ, ਉੱਥੇ ਕਹਿ ਸਕਦੇ ਹਾਂ ਅਪਾਹਿਜ ਜੋ ਮਤਲਬ ਕੋਈ ਬੱਚੇ ਰਹਿੰਦੇ ਹੈਗੇ
ਵੀ ਬੱਚੀਆਂ ਰਹਿੰਦੀਆਂ, ਬੱਚੇ ਹਾਂ ਰਹਿੰਦੇ, ਮੰਦਬੁੱਧੀ ਬੱਚੇ ਹੈ ਜੋ ਵੀ ਆ। ਲੋਕਾਂ ਨੇ ਦੱਸਿਆ ਸਾਨੂੰ, ਤਾਂ ਉੱਧਰ ਜਾਣ ਨਹੀਂ ਦਿੱਤਾ ਹੈਗਾ, ਲੋਕਾਂ ਨੇ ਦੱਸਿਆ ਸਾਨੂੰ ਪਿੰਡ ਦੇ ਵਿੱਚੋਂ ਵੀ ਉੱਥੇ ਜਿਹੜੀਆਂ ਬੱਚੀਆਂ ਨੇ, ਉਹ ਜਿਹੜੀਆਂ ਛੋਟੀਆਂ ਬੱਚੀਆਂ ਨੇ ਜਿਵੇਂ 13 13 14 14 ਸਾਲ ਦੀਆਂ, ਉਹਨਾਂ ਨੂੰ ਦਵਾਈਆਂ ਬੂਟੀਆਂ ਵਗੈਰਾ ਦੇ ਕੇ ਉਹਨਾਂ ਨੂੰ 35 35 ਸਾਲ ਦੀ ਉਮਰ ਤੱਕ ਲਿਆਂਦਾ ਗਿਆ ਹੋਇਆ ਹੈ।
ਆ, ਜਾਣ ਨਹੀਂ। ਅੱਛਾ ਜੀ। ਅੱਛਾ ਜੀ।
ਅਸੀਂ ਇਹ ਕਹਿੰਦੇ ਸੀ ਵੀ ਉਹ ਜਿਹੜੇ ਉੱਥੇ ਬੱਚੇ ਰਹਿੰਦੇ ਨੇ ਉਹਨਾਂ ਦੀ ਜਾਂਚ ਕਰਵਾਈ ਜਾਵੇ, ਡਾਕਟਰੀ ਜਾਂਚ ਕਰਵਾਈ ਜਾਵੇ, ਜਿਹੜੇ ਇਹਨਾਂ ਦੇ ਚੇਲੇ ਚਪਟੇ ਨੇ, ਸੇਵਾਦਾਰ ਨੇ, ਉਹਨਾਂ ਦੀ ਵੀ ਸਾਰਿਆਂ ਦੀ ਜਾਂਚ ਹੋਵੇ, ਉਹਨਾਂ ਦੀ ਸਾਰਿਆਂ ਦੀ ਡਾਕਟਰੀ ਹੋਵੇ ਅਤੇ ਬਾਬੇ ਨੂੰ ਵੀ ਸੱਦ ਕੇ ਉਹਦੀ ਡਾਕਟਰੀ ਹੋਵੇ, ਡੇਰੇ ਦੀ ਪੂਰਨ ਤੌਰ 'ਤੇ ਜਾਂਚ ਹੋਵੇ ਵੀ ਇੱਥੇ ਹੈ ਕੀ ਆ।
ਜੀ।
ਕਿਉਂਕਿ ਪਹਿਲਾਂ ਵੀ ਲੋਕਾਂ ਨੇ ਉੱਥੋਂ ਸਾਨੂੰ ਦੱਸਿਆ ਵੀ ਇਹ ਪਹਿਲਾਂ ਵੀ ਡੇਰਾ ਕਈ ਵਾਰੀ ਇਹ ਇਹੋ ਜਿਹੇ ਵਿਵਾਦਾਂ ਦੇ ਵਿੱਚ ਆ ਚੁੱਕਿਆ ਹੈ ਪਰ ਇਹਨਾਂ ਦਾ ਰਾਜਨੀਤਿਕ ਰਸੂਖ ਹੋਣ ਕਰਕੇ, ਕੁਛ ਪੈਸੇ ਦੀ ਕਰਕੇ, ਕੁਛ ਇਹਨਾਂ ਦੀ ਗੁੰਡਾਗਰਦੀ ਕਰਕੇ ਉੱਥੇ ਇਲਾਕੇ ਦੇ ਲੋਕ ਕੋਈ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ ਹੈਗਾ, ਕੋਈ ਬੋਲਣ ਨੂੰ।
ਪਹਿਲਾਂ। ਅੱਛਾ ਜੀ।
ਹਾਂਜੀ,
ਠੀਕ ਹੈ ਜੀ। ਇਸ ਤੋਂ ਅਲੱਗਾ ਕੋਈ ਮਤਲਬ ਤੁਸੀਂ ਕੋਈ ਮੈਸੇਜ ਦੇਣਾ ਚਾਹੋ ਸਿੱਖ ਜਥੇਬੰਦੀਆਂ ਨੂੰ, ਕਿਉਂਕਿ ਲੋੜ ਪੈਣੀ ਆਪਣੇ ਸੰਘਰਸ਼ ਲਈ, ਜੇ ਮਤਲਬ ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰਦਾ।
ਵੇਖੋ ਜੀ, ਸਿੱਖ ਜਥੇਬੰਦੀਆਂ ਕੱਲੀਆਂ ਸਿੱਖ ਜਥੇਬੰਦੀਆਂ ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਜਿੰਨੀਆਂ ਵੀ ਭਰਾਤਰੀ ਜਥੇਬੰਦੀਆਂ ਨੇ, ਚਾਹੇ ਹਿੰਦੂ ਜਥੇਬੰਦੀਆਂ ਨੇ, ਚਾਹੇ ਕ੍ਰਿਸਚਨ ਜਥੇਬੰਦੀਆਂ ਨੇ, ਚਾਹੇ ਮੁਸਲਿਮ ਜਥੇਬੰਦੀਆਂ ਨੇ, ਚਾਹੇ ਸਿੱਖ ਜਥੇਬੰਦੀਆਂ ਨੇ, ਸਾਰਿਆਂ ਨੂੰ ਸਾਨੂੰ ਇੱਕ ਪਲੇਟਫਾਰਮ 'ਤੇ ਹੋ ਕੇ ਇੱਥੇ ਡਟ ਕੇ ਪਹਿਰਾ ਦੇਣਾ ਚਾਹੀਦਾ, ਕਿਉਂਕਿ ਇਹ ਇੱਕ ਡੇਰਾ ਨਹੀਂ, ਬਹੁਤ ਸਾਰੇ ਡੇਰਿਆਂ ਦੇ ਵਿੱਚ ਜਿਹੜੇ ਇਹ ਕ੍ਰਾਈਮ ਹੁੰਦੇ ਨੇ ਅਤੇ ਇੱਥੇ ਸਾਡੀਆਂ ਬਹੂ ਬੇਟੀਆਂ ਧੀਆਂ ਭੈਣਾਂ ਜਾਂਦੀਆਂ ਨੇ, ਵੀ ਉਹਨਾਂ ਦੇ ਵਾਸਤੇ ਸਾਨੂੰ ਡਟ ਕੇ ਖੜ੍ਹਨਾ ਚਾਹੀਦਾ।
ਜੀ
ਇਹ ਡੇਰੇ ਦੀ ਪੂਰਨ ਤੌਰ 'ਤੇ ਜਾਂਚ ਕਰਵਾਉਣੀ ਚਾਹੀਦੀ ਆ। ਜਿਹੜਾ ਇਸ ਡੇਰਾ ਜਿਹੜੀ ਮੰਡਲੀ ਦਾ ਇਹ ਬਾਬਾ ਹੈ, ਉਹ ਮੰਡਲੀ ਵਾਲੇ ਬਾਬਿਆਂ ਨੂੰ ਵੀ ਅਸੀਂ ਅਗਾਂਹ ਜਿਹੜੇ ਇਹਨਾਂ ਦਾ ਕੋਈ ਮੁਖੀ ਆ ਉਹਦੀ ਵੀ ਅਸੀਂ ਪੜਤਾਲ ਕਰ ਰਹੇ ਹਾਂ, ਉਹ ਵੀ ਸਾਰਾ ਕਰਕੇ ਅਸੀਂ ਉਹਨਾਂ ਨੂੰ ਵੀ ਮਿਲਾਂਗੇ ਵੀ ਤੁਸੀਂ ਆਪਣੀ ਮੰਡਲੀ ਦੇ ਤੌਰ 'ਤੇ ਤੁਸੀਂ ਕੀ ਕਾਰਵਾਈ ਕਰ ਰਹੇ ਹੋ।
ਜੀ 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 ਜੀ।
ਉਹਨਾਂ ਤੋਂ ਵੀ ਅਸੀਂ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਵਾਉਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਬਾਕੀ ਜਿਹੜੀਆਂ ਸਾਡੀਆਂ ਸੰਗਤਾਂ ਨੇ, ਸਾਡੇ ਲੋਕ ਨੇ, ਉਹ ਚਾਹੇ ਕਿਸੇ ਵੀ ਧਰਮ ਦੇ ਨੇ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਸਾਧਾਂ ਨੂੰ ਨਾ ਦੂਸਰਾ ਪਾਲੋ, ਕਿਉਂਕਿ ਇਹ ਸਾਧ ਨਹੀਂ, ਇਹ ਅਸੀਂ ਸਾਨ੍ਹ ਪਾਲ ਰਹੇ ਹਾਂ ਜਿਹੜੇ ਸਾਡੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਕਰਦੇ ਆ।
ਅੱਛਾ।
ਜਿਹੜੀਆਂ ਉੱਥੇ ਸਾਡੀਆਂ ਬਹੂ ਬੇਟੀਆਂ ਦਾ ਸਰੀਰਕ ਸ਼ੋਸ਼ਣ ਕਰਦੇ ਆ। ਇੱਕ ਬੜੀ ਸ਼ਰਮ ਦੀ ਗੱਲ ਆ, ਜਦੋਂ ਕੱਲ੍ਹ ਮੈਂ ਉੱਥੇ ਜਾ ਕੇ ਵੇਖਿਆ, ਕਹਿੰਦੇ ਕਹਾਉਂਦੇ ਸਰਦਾਰ ਬੰਦੇ ਜਿਨ੍ਹਾਂ ਦੇ ਲੰਬੇ ਲੰਬੇ ਦਾੜੇ ਆ, ਚਿੱਟੇ ਦਾੜੇ ਆ, ਸਿਰ 'ਤੇ ਦਸਤਾਰਾਂ ਸਜਾਈਆਂ ਨੇ, ਪਰ ਉਹ ਸਾਧ ਦੀ ਕਾਰਵਾਈ ਨੂੰ ਸਹੀ ਠਹਿਰਾ ਰਹੇ ਆ। ਉਹ ਵੀ ਇਹ ਲੋਕ ਦਲਾਲ ਨੇ ਜਿਹੜੇ ਇਹਨਾਂ ਦੇ ਸਾਧਾਂ ਦੇ ਉੱਥੇ ਰੱਖੇ ਹੋਏ ਨੇ।
ਠੀਕ। ਜੀ।
ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਇਹਨਾਂ ਸਾਧਾਂ ਦਾ ਜਿਹੜਾ ਬਾਈਕਾਟ ਕਰੋ, ਇਹਨਾਂ ਨੂੰ ਰਾਸ਼ਨ ਪੱਤੇ ਦੇਣੇ ਬੰਦ ਕਰੋ। ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਵੀ ਕੁਝ ਕੁ ਸਮਾਂ ਪਹਿਲਾਂ ਨਾ ਤਲਵੰਡੀ ਪਿੰਡ ਦੇ ਵਿੱਚ, ਤਲਵੰਡੀ ਕਲਾਂ ਦੇ ਵਿੱਚ ਸਾਡੇ ਦਲ ਪੰਥ ਦੇ ਸਿੰਘ ਉਗਰਾਹੀ ਕਰਨ ਦੇ ਵਾਸਤੇ ਗਏ।
ਅੱਛਾ ਜੀ।
ਜਦੋਂ ਉਗਰਾਹੀ ਕਰਨ ਦੇ ਵਾਸਤੇ ਗਏ ਤਾਂ ਉੱਥੇ ਪਿੰਡ ਦੇ ਲੋਕਾਂ ਨੇ ਲੌਸਮੈਂਟ ਕਰਕੇ ਬਹੁਤ ਵੱਡਾ ਇਕੱਠ ਕਰ ਲਿਆ, ਸਿੰਘਾਂ ਨੂੰ ਕੁੱਟਣ ਪੈ ਗਏ ਵੀ ਸਾਡੇ ਪਿੰਡ 'ਚੋਂ ਉਗਰਾਹੀ ਕਰਨ ਕਿਉਂ ਕਰਨਾ ਨਿਹੰਗ ਸਿੰਘਾਂ ਨੂੰ।
ਅੱਛਾ ਜੀ।
ਉਹ ਵਿਚਾਰੇ ਉੱਥੋਂ ਭੱਜੇ ਆਏ, ਇੱਥੋਂ ਆਏ, ਮਹਿਣੇ ਥਾਣੇ ਜਾ ਕੇ ਉਹਨਾਂ ਨੇ ਗੱਡੀ ਲਾਤੀ ਅਤੇ ਸਾਰੇ ਪਿੰਡ ਵਾਲੇ ਮਗਰ ਚਲੇ ਗਏ।
ਅੱਛਾ ਜੀ।
ਅਤੇ ਜਦੋਂ ਉੱਥੇ ਗੱਲ ਚੱਲੀ, ਇਹ ਉਗਰਾਹੀ ਕਾਹਤੋਂ ਕੀਤੀ ਜੀ? ਜਿਹੜੀ ਵਿਚਾਰਿਆਂ ਨੇ ਉਹਨਾਂ ਨੇ ਉਗਰਾਹੀ ਕੀਤੀ, ਉਹ ਵੀ ਇਹਨਾਂ ਨੇ ਫੜ ਕੇ ਗੁਰਦੁਆਰੇ ਦੀ ਗੋਲਕ 'ਚ ਪਾਤੀ ਉਹਨਾਂ ਲੋਕਾਂ ਨੇ।
ਠੀਕ ਹੈ।
ਮੈਂ ਉਹ ਤਲਵੰਡੀ ਵਾਲ ਪਿੰਡ ਲੋਕਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਨਿਹੰਗ ਸਿੰਘਾਂ ਨੇ ਤੁਹਾਡੇ ਪਿੰਡ ਦੇ ਵਿੱਚ ਉਗਰਾਹੀ ਕਰਨ ਗਏ, ਨਾ ਕਿ ਤੁਹਾਡੇ ਨਾਲ ਕੋਈ ਡਾਕਾ ਮਾਰਿਆ, ਨਾ ਕੋਈ ਕਿਸੇ ਦੀ ਧੀ ਭੈਣ ਨੂੰ ਛੇੜਿਆ, ਨਾ ਹੋਰ ਕੁਛ ਕੀਤਾ, ਸਿਰਫ ਆਪਣੇ ਘੋੜਿਆਂ ਦੇ ਵਾਸਤੇ ਦਾਣਾ ਪੱਠਾ ਜਾਂ ਦਲ ਪੰਥ ਦੀਆਂ ਜਿਹੜੀਆਂ ਸੇਵਾਵਾਂ ਉਹਨਾਂ ਵਾਸਤੇ ਰਸਦ ਵਾਸਤੇ ਤੁਹਾਡੇ ਕੋਲ ਲੈਣ ਗਏ ਸੀ, ਅਤੇ ਤੁਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨਿਹੰਗ ਸਿੰਘਾਂ ਨੂੰ ਕੁੱਟਣ ਮਾਰਨ ਪੈ ਗਏ, ਥਾਣੇ ਤੱਕ ਗਏ, ਉਹਨਾਂ ਤੋਂ ਤੁਸੀਂ ਖਜ਼ਾਨਾ ਤੱਕ ਖੋਹ ਕੇ ਗੋਲਕ ਦੇ ਵਿੱਚ ਪਾ ਲਿਆ।
ਜੀ।
ਉਹ ਕਿੱਥੇ ਨੇ ਅੱਜ? ਕਿਉਂ ਨਹੀਂ ਇਕੱਠ ਕਰਦੇ ਉਹ ਲੋਕ?
ਅੱਜ ਤੁਹਾਡਾ ਸਹਿਯੋਗ ਨਹੀਂ ਦੇ ਰਹੇ ਹੈਗੇ।
ਅੱਜ ਉਹ ਲੋਕ ਕਿਉਂ ਨਹੀਂ ਇਕੱਠ ਕਰਦੇ?
ਜੀ।
ਅਤੇ ਨਾਲੇ ਸਹਿਯੋਗ ਹੁਣ ਭਾਲਦੇ ਵੀ ਨਿਹੰਗ ਸਿੰਘਾਂ ਤੋਂ ਆ ਵੀ ਹੁਣ ਨਿਹੰਗ ਸਿੰਘ ਆਉਣ ਜੀ, ਕਾਰਵਾਈ ਕਰਨ।
ਅੱਛਾ ਜੀ, ਆਪ ਨਹੀਂ ਮੂਹਰੇ ਆ ਰਹੇ।
ਆਪ ਨਹੀਂ ਮੂਹਰੇ ਆ ਰਹੇ, ਕਿੱਥੇ ਨੇ ਅੱਜ? ਕਿਉਂ ਨਹੀਂ ਪਿੰਡ ਦੇ ਵਿੱਚ ਅਲੌਸਮੈਂਟ ਕਰਕੇ ਇਕੱਠ ਕਰਕੇ ਅਤੇ ਉੱਥੇ ਡੇਰੇ ਨੂੰ ਜਾ ਕੇ ਘੇਰਦੇ? ਕਿਉਂਕਿ ਮੈਂ ਕੱਲ੍ਹ ਸਾਬਕਾ ਸਰਪੰਚ ਨੂੰ ਮਿਲ ਕੇ ਆਇਆ, ਪਰ ਮੈਂ ਉਹਨੂੰ ਇਹ ਗੱਲ ਚਿਤਾਰ ਕੇ ਵੀ ਆਇਆ ਵੀ ਸਰਪੰਚ ਸਾਹਿਬ, ਉਦੋਂ ਤੁਸੀਂ ਇਕੱਠ ਕਰ ਲਿਆ ਸੀ ਨਿਹੰਗ ਸਿੰਘਾਂ ਨੂੰ ਘੇਰਨ ਵਾਸਤੇ, ਕਿ ਉਹਨਾਂ ਦੀ ਇਹੀ ਸੀ ਵੀ ਉਹ ਤੁਹਾਡੇ ਵੱਲ ਉਗਰਾਹੀ ਕਰਨ ਆ ਗਏ, ਅਤੇ ਅੱਜ ਤੁਸੀਂ ਕਿਉਂ ਨਹੀਂ ਕਰਦੇ?
ਠੀਕ। ਜੀ, ਚਲੋ ਹੁਣ ਮਹਿਸੂਸ ਤਾਂ ਕਰਦੇ ਹੋਣਗੇ ਵੀ ਗਲਤ ਹੋ ਗਿਆ।
ਬਿਲਕੁਲ, ਮੈਂ ਮੂੰਹ 'ਤੇ ਕਹਿ ਕੇ ਆਇਆ ਉਹਨਾਂ ਨੂੰ ਸਪਸ਼ਟ।
ਚਲੋ ਠੀਕ ਹੈ ਜੀ।
ਹਾਂਜੀ, ਠੀਕ ਹੈ।
ਚਲੋ ਬਾਬਾ ਜੀ ਨਾਲ ਆਪਣੀ ਗੱਲਬਾਤ ਹੋਈ ਹੈਗੀ ਆ ਜੀ। ਲਾਸਟ ਕੋਈ ਕਹਿਣਾ ਕੁਛ?
ਬਸ ਲਾਸਟ ਇਹੀ ਆ, ਲੋਕਾਂ ਨੂੰ ਬੇਨਤੀ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਨਾਲ ਜੁੜੋ। ਸਾਡਾ ਇੱਕ ਬਹੁਤ ਵੱਡਾ ਖਜ਼ਾਨਾ ਗੁਰੂ ਪਾਤਸ਼ਾਹ ਨੇ ਸਾਨੂੰ ਦਿੱਤਾ ਹੋਇਆ ਗੁਰੂ ਗ੍ਰੰਥ ਸਾਹਿਬ ਬਾਣੀ ਦਾ। ਬਾਣੀ ਅਤੇ ਬਾਣੇ ਦੇ ਨਾਲ ਜੁੜੋ, ਬਾਣੀ ਬਾਣੇ ਦੇ ਧਾਰਨੀ ਬਣੋ, ਆਪਸ ਵਿੱਚ ਹੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਵਹਿਮਾਂ ਭਰਮਾਂ ਕਰਮ ਕਾਂਡਾਂ ਦੇ ਵਿੱਚੋਂ ਨਿਕਲੋ, ਇਹਨਾਂ ਡੇਰਿਆਂ ਡੂਰਿਆਂ ਤੋਂ ਦੂਰ ਰਹੋ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ। ਚਲੋ ਆ ਬਾਬਾ ਜੀ ਨਾਲ, ਸੁਖਦੇਵ ਜੀ ਨਾਲ ਗੱਲ ਕੀਤੀ ਹੈਗੀ ਆ। ਉਹਨਾਂ ਕਿਹਾ ਕਿ ਇਸ ਸੰਬੰਧੀ ਅਸੀਂ ਜੋ ਵੀਡੀਓ ਅਸ਼ਲੀਲ ਜੋ ਜਨਤਕ ਹੋਈ ਹੈਗੀ ਆ, ਉਹਦੀ ਜਾਂਚ ਵਾਸਤੇ ਕਿ ਅਸੀਂ SSP ਨੂੰ ਦਰਖਾਸਤ ਦਿੱਤੀ ਹੈਗੀ ਆ। ਪਰ ਸਾਡੇ ਚੈਨਲ ਤੌਰ 'ਤੇ ਵੀ ਅਸੀਂ DSP Barinder Singh Khosa ਜੀ ਨਾਲ ਗੱਲ ਕੀਤੀ ਹੈਗੀ ਆ। ਉਹਨਾਂ ਕਿਹਾ ਵੀ ਦਰਖਾਸਤ ਸਾਨੂੰ ਮਾਰਕ ਹੋ ਚੁੱਕੀ ਆ, ਜਦੋਂ ਮੇਰੇ ਕੋਲ ਦਰਖਾਸਤ ਮਾਰਕ ਹੋ ਕੇ ਆ ਜਾਵੇਗੀ ਤਾਂ ਮੈਂ ਤੇ ਜਾਂਚ ਜ਼ਰੂਰ ਕਰਾਂਗਾ। ਵੇਖਦੇ ਰਹੋ Regular Ground 24 news channel. ਮੈਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।